ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋੜਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਸੀ ਕਿ ਉਹ ਆਪਣੀ ਇਸ ਜਿੱਦ ਨੂੰ ਛੱਡ ਦੇਣ। ਕੇਂਦਰ ਸਰਕਾਰ ਦੇ ਨੁਮਾਇੰਦੇ, ਪੰਜਾਬ ਸਰਕਾਰ ਦੇ ਨੁਮਾਇੰਦੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਲਗਾਤਾਰ ਖਨੌਰੀ ਬਾਰਡਰ ਦੇ ਗੇੜੇ ਕੱਢ ਰਹੇ ਸਨ, ਜਿਹੜੇ ਸ਼ਾਇਦ ਹੀ ਕਦੇ ਪਹਿਲਾਂ ਖਨੌਰੀ ਵੀ ਗਏ ਹੋਣ, ਤੇ ਉਹਨਾਂ ਦੀਆਂ ਰਾਤਾਂ ਤੇ ਦਿਨ ਫਿਰ ਉੱਥੇ ਗੁਜ਼ਰਨ ਲੱਗੇ। ਹੁਣ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕੇਂਦਰ ਵੱਲੋਂ ਆਏ ਸੱਦੇ ਤੋਂ ਬਾਅਦ ਕੀ ਫੈਸਲਾ ਕੀਤਾ ਹੈ? ਉਹਨਾਂ ਨੇ ਪਹਿਲਾਂ ਵੀ ਸਾਫ਼ ਕੀਤਾ ਸੀ ਕਿ ਉਹ ਦਵਾਈ ਲੈਣੀ ਸ਼ੁਰੂ ਕਰ ਦੇਣਗੇ, ਇਲਾਜ ਹੈ ਜਿਹੜਾ ਸ਼ੁਰੂ ਕਰ ਲੈਣਗੇ, ਪਰ ਆਪਣਾ ਮਰਨ ਵਰਤ ਨਹੀਂ ਤੋੜਨਗੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਚੌਦਾਂ ਫਰਵਰੀ, ਉਦੋਂ ਸਾਲ ਵੀ ਪੂਰਾ ਹੋ ਜਾਣਾ ਕਿਸਾਨੀ ਅੰਦੋਲਨ ਦੇ ਇਸ ਦੂਜੇ ਪੜਾਅ ਨੂੰ, ਕਿਉਂਕਿ ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ ਸ਼ੁਰੂਆਤ ਹੋਈ ਸੀ, ਕਾਲ ਦਿੱਤੀ ਗਈ, ਨਹੀਂ ਜਾਣ ਦਿੱਤਾ ਗਿਆ। ਹਰਿਆਣਾ ਪ੍ਰਸ਼ਾਸਨ ਨੇ ਪੰਜਾਬ ਦੇ ਅੰਦਰ ਹੀ ਕਿੱਡੀ ਵੱਡੀ ਬੈਰੀਕੇਡਿੰਗ ਕੀਤੀ, ਉਸ ਤੋਂ ਬਾਅਦ ਕਿੰਨਾ ਤਸ਼ੱਦਦ ਕੀਤਾ ਸਮੇਂ-ਸਮੇਂ ਤੇ, ਖਾਸ ਕਰਕੇ ਫਰਵਰੀ ਮਹੀਨੇ ਦਾ ਉਹ ਕਾਲਾ ਦਿਨ ਜਦੋਂ ਸ਼ੁਭਕਰਨ ਨੂੰ ਸਿੱਧੀ ਗੋਲੀ ਮੱਥੇ 'ਚ ਵੱਜਦੀ ਹੈ, ਸਿਰ 'ਚ ਲੱਗਦੀ ਹੈ। ਤਾਂ ਇਸ ਮਸਲੇ ਦੇ ਵਿੱਚ ਹੁਣ ਇੱਥੋਂ ਤੱਕ ਗੱਲ ਪਹੁੰਚ ਚੁੱਕੀ ਹੈ ਕਿ ਹੁਣ ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤਰਵੰਜਾ ਚੁਰੰਜਾ ਦਿਨ ਤੋਂ ਮਰਨ ਵਰਤ ਤੇ ਲਗਾਤਾਰ ਬੈਠੇ ਸਨ ਤੇ ਆਪਣੀ ਇੱਕੋ ਗੱਲ ਕਹਿ ਰਹੇ ਸਨ, ਚਾਹੇ ਉਹਨਾਂ ਦੇ ਕਿਸਾਨ ਆਗੂ ਉਹਨਾਂ ਨੂੰ ਜਾ ਕੇ ਅਪੀਲ ਬੇਨਤੀ ਕਰਦੇ ਸੀ ਕਿ ਤੁਸੀਂ ਹੋਰ ਰਾਹ ਅਪਣਾਓ, ਤੇ ਉਹ ਸਾਫ਼ ਕਹਿੰਦੇ ਸੀ ਕਿ ਮੇਰੇ ਇੱਕ ਦੇ ਮਰਨ ਨਾਲ ਫਰਕ ਨਹੀਂ ਪੈਣਾ, ਕਿਉਂਕਿ ਪਹਿਲਾਂ ਹੀ ਕਿਸਾਨ ਵੱਡੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਖੁਦਕੁਸ਼ੀਆਂ ਦੇ ਰਾਹ ਪੈ ਚੁੱਕੇ ਨੇ ਤੇ ਉਹਨਾਂ ਨੂੰ ਬਚਾਉਣ ਦੀ ਲੋੜ ਹੈ, ਤੇ ਉਹਨਾਂ ਨੂੰ ਬਚਾਉਣ ਲਈ ਮੈਂ ਆਪਣਾ ਇਹ ਰੋਸ ਮੁਜ਼ਾਹਰਾ ਕਰ ਰਿਹਾ ਮਰਨ ਵਰਤ ਦੇ ਰੂਪ ਦੇ ਵਿੱਚ। ਹਾਲਾਂਕਿ ਕੁਝ ਕਿਸਾਨ ਜਥੇਬੰਦੀਆਂ ਮਰਨ ਵਰਤ ਤੇ ਬੈਠਣ ਜਾਂ ਭੁੱਖ ਹੜਤਾਲ ਤੇ ਬੈਠਣ ਨੂੰ ਤਰਜੀਹ ਨਹੀਂ ਦਿੰਦੀਆਂ, ਉਹਨਾਂ ਦੇ ਆਪੋ ਆਪਣੇ ਢੰਗ ਤਰੀਕੇ ਨੇ। ਪਰ ਬਾਅਦ ਵਿੱਚ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਦੀਆਂ ਵੀ ਜਥੇਬੰਦੀਆਂ ਦੇ ਨੁਮਾਇੰਦੇ ਖਨੌਰੀ ਬਾਰਡਰ ਤੇ ਪੁੱਜੇ ਤੇ ਉੱਥੋਂ ਇੱਕ ਆਸ ਬੱਝੀ ਕਿ ਹੁਣ ਕਿਸਾਨਾਂ ਦਾ ਏਕਾ ਹੋ ਗਿਆ, ਤੇ ਉਹ ਏਕਾ ਹੋਣ ਤੋਂ ਬਾਅਦ ਦੇ ਜਿਹੜੇ ਸੰਕੇਤ ਮਿਲੇ ਨੇ, ਹਾਲਾਂਕਿ ਰਸਮੀ ਤੌਰ ਦੇ ਉੱਤੇ ਇੱਕ ਇੱਕ ਮੰਚ ਦੇ ਉੱਤੇ ਹਾਲੇ ਨਹੀਂ ਆਇਆ ਐਸਕੇਐਮ ਤੇ ਉਧਰੋਂ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਸਿਆਸੀ, ਜੋ ਕਿ ਜਗਜੀਤ ਸਿੰਘ ਡੱਲੇਵਾਲ ਉਸਦੇ ਕਰਤਾ ਧਰਤਾ ਮੰਨੇ ਜਾਂਦੇ ਨੇ ਇਸ ਅੰਦੋਲਨ ਦੇ ਵਿੱਚ, ਉਹ ਭਾਵੇਂ ਇੱਕ ਸਾਰੇ ਮੰਚ ਦੇ ਉੱਤੇ ਇਕੱਠੇ ਨਹੀਂ ਆਏ, ਪਰ ਇੱਥੇ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਸਿਆਸੀ ਜਿਹੜੇ ਪਹਿਲਾਂ ਹੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਨੇ ਆਪਣੇ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਸਹਿਯੋਗੀ ਹੋਰਾਂ ਦੇ ਨਾਲ ਮਿਲ ਕੇ, ਉਹਨਾਂ ਨੂੰ ਜ਼ਰੂਰ ਸੱਦਾ ਆਇਆ ਤੇ ਛੱਬੀ ਸੈਕਟਰ ਦੇ ਵਿੱਚ ਇੱਕ ਭਵਨ ਦੇ ਵਿੱਚ, ਇੱਕ ਸੰਸਥਾ ਦੀ ਬਿਲਡਿੰਗ ਦੇ ਵਿੱਚ ਮੀਟਿੰਗ ਕੇਂਦਰ ਵੱਲੋਂ ਹੋਣੀ ਹੈ। ਪਰ ਸਵਾਲ ਇਹ ਹੈ ਕਿ ਇਹ ਮੀਟਿੰਗ ਦੇ ਵਿੱਚ ਕੀ ਕੇਂਦਰੀ ਮੰਤਰੀ ਵੀ ਬੈਠਣਗੇ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਦੋ ਤੋਂ ਤਿੰਨ ਦਫਾ ਗੱਲ ਹੋਈ ਵੀ ਇਹਨਾਂ ਕਿਸਾਨ ਆਗੂਆਂ ਨਾਲ, ਤੇ ਉਦੋਂ ਵੀ ਚੰਡੀਗੜ੍ਹ 'ਚ ਮੀਟਿੰਗਾਂ ਹੋਈਆਂ ਸੀ ਤੇ ਉਦੋਂ ਵੀ ਮੰਤਰੀ ਆਏ ਸੀ ਕੇਂਦਰ ਦੇ। ਪਰ ਕੀ ਹੁਣ ਕੇਂਦਰ ਦੇ ਸਿਰਫ ਨੁਮਾਇੰਦੇ ਆਉਣਗੇ ਉਸ ਮੀਟਿੰਗ ਦੇ ਵਿੱਚ ਜਾਂ ਫਿਰ ਮੰਤਰੀ ਵੀ ਬੈਠਣਗੇ, ਕਿਉਂਕਿ ਚਿੱਠੀ ਦੇ ਵਿੱਚ ਕਿਤੇ ਵੀ ਕੇਂਦਰ ਸਰਕਾਰ ਦੇ ਕਿਹੜੇ ਨੁਮਾਇੰਦੇ ਹੋਣਗੇ ਗੱਲਬਾਤ ਕਰਨ ਦੇ ਲਈ ਜ਼ਿਕਰ ਨਹੀਂ ਕੀਤਾ ਗਿਆ। ਕਿਸਾਨਾਂ ਦਾ ਜ਼ਰੂਰ ਜ਼ਿਕਰ ਕੀਤਾ ਗਿਆ ਕਿ ਕਿਹਨਾਂ ਨੂੰ ਸੱਦਾ ਦਿੱਤਾ ਗਿਆ, ਉਹ ਅਸੀਂ ਦੱਸ ਦਿੱਤਾ। ਤੇ ਇਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ, ਜੇਕਰ ਉਹਨਾਂ ਨੇ ਮੈਡੀਕਲ ਸਹੂਲਤ ਲੈਣੀ ਸ਼ੁਰੂ ਕਰ ਦਿੱਤੀ ਹੈ, ਡਾਕਟਰ ਸਵੈਮਾਨ ਜਿਹੜੇ ਅਮਰੀਕਾ ਤੋਂ ਆਪਣੀ ਟੀਮ ਇੱਥੇ ਬਿਠਾਈ ਬੈਠੇ ਨੇ, ਉਹਨਾਂ ਨੇ ਵੀ ਹੈਰਾਨੀ ਪ੍ਰਗਟ ਕੀਤੀ ਹੈ ਕਿ ਕਿਵੇਂ ਸੰਭਵ ਹੋ ਸਕਦਾ ਹੈ ਕਿ ਚੌਦਾਂ ਤਰੀਕ ਤੱਕ, ਚੌਦਾਂ ਫਰਵਰੀ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹੂਲਤਾਂ ਤਾਂ ਦਿੱਤੀਆਂ ਜਾਣ, ਪਰ ਉਹ ਅੰਨ ਨਾ ਛਕਣ, ਮਰਨ ਵਰਤ ਉਹਨਾਂ ਦਾ ਜਾਰੀ ਰਹੇ ਤੇ ਦਵਾਈ ਕਿਵੇਂ ਦਿੱਤੀ ਜਾ ਸਕਦੀ ਹੈ, ਮੈਡੀਸਨ ਜਿਹੜੀ ਹੈ ਮੈਡੀਕਲ ਦੀ ਸਹੂਲਤ ਕਿਵੇਂ ਦਿੱਤੀ ਜਾ ਸਕਦੀ ਹੈ ਬਿਨਾਂ ਕਿਸੇ ਖਾਧੇ ਪੀਤੇ ਦੇ, ਉਹ ਵੀ ਉਦੋਂ ਜਦੋਂ ਪੂਰੀ ਤਰ੍ਹਾਂ ਜਿਹੜਾ ਨਾਜ਼ੁਕ ਦੌਰ ਦੇ ਵਿੱਚੋਂ ਉਹਨਾਂ ਦਾ ਜਿਹੜਾ ਸਰੀਰਕ ਤੌਰ ਦੇ ਉੱਤੇ ਇੰਨੀ ਜ਼ਿਆਦਾ ਕਮਜ਼ੋਰੀ ਹੈ, ਮਾਨਸਿਕ ਤੌਰ ਦੇ ਉੱਤੇ ਬੇਸ਼ੱਕ ਉਹ ਤਿਆਰ ਨੇ ਜਗਜੀਤ ਸਿੰਘ ਡੱਲੇਵਾਲ ਕਿ ਉਹ ਜਿਹੜੇ ਕੰਮ ਲਈ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿ ਇਸ ਦਾ ਅੰਜਾਮ ਕੀ ਹੋ ਸਕਦਾ ਹੈ, ਪਰ ਸਰੀਰਕ ਤੌਰ ਦੇ ਉੱਤੇ ਜਿਹੜੀ ਇੱਕ ਮੈਡੀਕਲ ਸਾਇੰਸ ਕਹਿੰਦੀ ਹੈ ਉਸ ਦੇ ਮੁਤਾਬਕ ਬਿਨਾਂ ਕੋਈ ਅੰਨ ਖਾਧਿਆਂ, ਬਿਨਾਂ ਕੋਈ ਸਰੀਰ ਜਿਹੜਾ ਤੰਦਰੁਸਤ ਹੋਇਆਂ ਲਗਾਤਾਰ ਜਿਹੜੀ ਦਵਾਈ ਦੀ ਡੋਜ਼ ਵੀ ਭਾਰੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਉਹ ਇੱਕ ਭਿਆਨਕ ਬਿਮਾਰੀ ਨਾਲ ਵੀ ਪੀੜਤ ਨੇ ਔਰ ਮਰਨ ਵਰਤ ਰੱਖਣ ਕਰਕੇ ਵੀ ਉਹਨਾਂ ਦੀ ਜਿਹੜੀ ਸਰੀਰ ਦੀ ਹਾਲਤ ਹੈ ਉਹ ਤੰਦਰੁਸਤ ਨਹੀਂ ਹੈ, ਦਰੁਸਤ ਨਹੀਂ ਹੈ, ਜਿਸ ਦੇ ਕਰਕੇ ਅਚਾਨਕ ਇੱਕਦਮ ਜਿਹੜਾ ਮੈਡੀਕਲ ਸਹੂਲਤ ਵੀ ਸ਼ੁਰੂ ਨਹੀਂ ਕੀਤੀ ਜਾ ਸਕਦੀ ਬਿਨਾਂ ਕੋਈ ਖਵਾਇਆ ਪਿਆਇਆ। ਤੇ ਅੰਨ ਜੇਕਰ ਛੱਡੀ ਰੱਖਣਗੇ ਤੇ ਕਿਵੇਂ ਸੰਭਵ ਹੋ ਸਕਦਾ ਇਲਾਜ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਬਣ ਗਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਪਹਿਲਾਂ ਦੇ ਵਾਂਗ ਕਿਹਾ ਕਿ ਉਹ ਗੱਲਬਾਤ ਦਾ ਸੱਦਾ ਜੇਕਰ ਕੇਂਦਰ ਦਿੰਦਾ ਹੈ, ਕਿਉਂਕਿ ਸੁਪਰੀਮ ਕੋਰਟ ਨੇ ਜਦੋਂ ਦਖਲ ਦਿੱਤਾ, ਵਾਰ-ਵਾਰ ਹਦਾਇਤਾਂ ਦਿੱਤੀਆਂ ਤੇ ਉਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਟੇਟਮੈਂਟ ਆਉਂਦੀ ਹੈ, ਇੱਕ ਵੱਡੀ ਮਹਾਪੰਚਾਇਤ ਦੇ ਵਿੱਚ ਵੀ ਉਹਨਾਂ ਨੇ ਸੰਬੋਧਨ ਕੀਤਾ ਸੀ ਕਿ ਉਹ ਮੈਡੀਕਲ ਸਹੂਲਤਾਂ ਲੈਣ ਨੂੰ ਤਾਂ ਤਿਆਰ ਹੋ ਜਾਣਗੇ, ਪਰ ਮਰਨ ਵਰਤ ਉਦੋਂ ਤੱਕ ਜਾਰੀ ਰੱਖਣਗੇ ਜਦੋਂ ਤੱਕ ਉਹਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਕਿਸਾਨਾਂ ਦੀਆਂ ਹੋਰ ਦਸ ਤੋਂ ਗਿਆਰਾਂ ਮੰਗਾਂ ਜਿਹੜੀਆਂ ਨਾਲ ਐਡ ਨੇ ਉਹ ਪੂਰੀਆਂ ਨਹੀਂ ਹੋ ਜਾਂਦੀਆਂ। ਐਮਐਸਪੀ ਦੀ ਕਾਨੂੰਨੀ ਗਰੰਟੀ ਲੈਣ ਤੱਕ ਦਾ ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹਨਾਂ ਨੇ ਐਲਾਨ ਕੀਤਾ ਹੋਇਆ। ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ ਉਹ ਸਟੈਂਡ ਕੀ ਲੈਂਦੇ ਨੇ, ਕਿਉਂਕਿ ਇਸ ਚਿੱਠੀ ਦੇ ਵਿੱਚ ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ ਜਿਹੜੇ SKM ਦੀਆਂ ਜਥੇਬੰਦੀਆਂ ਨੇ। ਔਰ ਕੀ ਇਹ ਦੋਵੇਂ ਫਰੰਟ ਮੀਟਿੰਗ ਕਰਨ ਲਈ ਜਾਣਗੇ, ਰਾਜੀ ਨੇ, ਕਿਉਂਕਿ ਉਹਨਾਂ ਨੇ ਸਵੀਕਾਰ ਕਰ ਲਿਆ ਸੱਦਾ, ਪਹਿਲਾਂ ਹੀ ਉਡੀਕ ਕੀਤੀ ਜਾ ਰਹੀ ਸੀ, ਲੰਮੇ ਸਮੇਂ ਤੋਂ ਪਾੜਾ ਸੀ, ਗਿਆਰਾਂ ਮਹੀਨੇ ਪਹਿਲਾਂ ਹੀ ਹੋ ਚੁੱਕੇ ਨੇ ਔਰ ਚੌਦਾਂ ਤਰੀਕ ਨੂੰ ਚੌਦਾਂ ਫਰਵਰੀ ਦਾ ਜਿਹੜਾ ਦਿਨ ਮੁਕੱਰਰ ਕੀਤਾ ਗਿਆ ਉਸ ਪਿੱਛੇ ਕੇਂਦਰ ਸਰਕਾਰ ਦੇ ਵੱਲੋਂ ਇਹ ਦਲੀਲ ਦਿੱਤੀ ਗਈ ਹੈ ਅਧਿਕਾਰੀਆਂ ਵੱਲੋਂ ਕਿ ਇਸ ਤੋਂ ਪਹਿਲਾਂ ਮੀਟਿੰਗ ਸੰਭਵ ਨਹੀਂ ਹੋ ਸਕਦੀ। ਉਸ ਦੇ ਦੋ ਕਾਰਨ ਉਹਨਾਂ ਨੇ ਦੱਸੇ ਨੇ। ਇੱਕ ਤਾਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਕਰਕੇ ਜਿਹੜਾ ਕੋਡ ਆਫ ਕੰਡਕਟ ਲੱਗਿਆ ਹੋਇਆ, ਹਾਲਾਂਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਕੋਡ ਆਫ ਕੰਡਕਟ ਲੱਗਣ ਦੇ ਕਰਕੇ ਕਿਵੇਂ ਅੜਿੱਕਾ, ਕਿਉਂਕਿ ਪੰਜਾਬ ਦੇ ਵਿੱਚ ਮੀਟਿੰਗ ਹੋਣੀ ਹੈ, ਉਸ ਦਾ ਅਸਰ ਦਿੱਲੀ ਦੀਆਂ ਚੋਣਾਂ ਉੱਤੇ ਕਿਵੇਂ ਪੈ ਸਕਦਾ ਹੈ? ਜੇ ਪੈ ਰਿਹਾ ਤਾਂ ਫਿਰ ਇਸ ਤੋਂ ਪਹਿਲਾਂ ਮਸਲਾ ਹੱਲ ਕਿਉਂ ਨਾ ਕੀਤਾ ਗਿਆ? ਇੱਕ ਤੇ ਉਹਨਾਂ ਨੇ ਜਿਹੜੀ ਹੈ ਦਲੀਲ ਦਿੱਤੀ ਹੈ ਕਿ ਕੋਡ ਆਫ ਕੰਡਕਟ ਲੱਗੇ ਹੋਣ ਕਰਕੇ ਜਿਹੜਾ ਅਸੀਂ ਇਹ ਮੀਟਿੰਗ ਪਹਿਲਾਂ ਨਹੀਂ ਕਰ ਸਕਦੇ, ਤੇ ਉਸ ਤੋਂ ਬਾਅਦ ਫਿਰ ਜਿਹੜਾ ਯੂਨੀਅਨ ਬਜਟ ਆਉਣਾ ਉਹ ਬਾਰਾਂ ਤੇ ਤੇਰਾਂ ਫਰਵਰੀ ਨੂੰ ਆਉਣਾ, ਇਸ ਕਰਕੇ ਵੀ ਉਸ ਤੋਂ ਪਹਿਲਾਂ ਜਿਹੜਾ ਸਾਰਾ ਦਾ ਸਾਰਾ ਸਮਾਂ ਹੈ ਜਿਹੜਾ ਸਰਕਾਰ ਦਾ ਉਸ ਪਾਸੇ ਲੱਗਿਆ ਹੋਏਗਾ ਜਾਂ ਧਿਆਨ ਹੋਏਗਾ। ਕੁਝ ਮਜਬੂਰੀਆਂ ਨੇ ਕਾਨੂੰਨੀ ਤੇ ਕੁਝ ਵਿਧਾਨਕ ਤੌਰ ਦੇ ਉੱਤੇ ਫੈਸਲੇ ਲਏ ਜਾ ਰਹੇ ਨੇ ਜਿਹੜੇ ਉਹਨਾਂ ਦੀਆਂ ਮਜਬੂਰੀਆਂ ਨੇ, ਪਰ ਜਿਹੜੀ ਇਹ ਮੀਟਿੰਗ ਕਿਸਾਨਾਂ ਦੇ ਨਾਲ ਹੈ ਇਸ ਕਰਕੇ ਚੌਦਾਂ ਫਰਵਰੀ ਦਾ ਦਿਨ ਰੱਖਿਆ ਗਿਆ। ਇੱਕ ਵੱਡਾ ਪਾੜਾ ਜ਼ਰੂਰ ਹੈ, ਪਰ ਉਸ ਦੌਰਾਨ ਜਗਜੀਤ ਸਿੰਘ ਡੱਲੇਵਾਲ ਨੇ ਮੈਡੀਕਲ ਸਹੂਲਤ ਲੈਣੀ ਤਾਂ ਸ਼ੁਰੂ ਕਰ ਦਿੱਤੀ ਹੈ, ਪਰ ਹੈਰਾਨੀ ਇਸ ਗੱਲ ਦੀ ਹੈ ਕਿ ਬਿਨਾਂ ਅੰਨ ਪਾਣੀ ਛਕਿਆਂ ਕਿਵੇਂ ਜਿਹੜਾ ਹੈ ਉਹ ਦਵਾਈ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ, ਕੀ ਉਹ ਠੀਕ ਸਾਬਤ ਹੋਵੇਗੀ ਉਹਨਾਂ ਦੇ ਸਰੀਰ ਦੇ ਲਈ। ਹਾਲਾਂਕਿ ਇਸ ਦੇ ਬਾਰੇ ਮੈਡੀਕਲ ਜਿਹੜੀ ਸਾਇੰਸ ਹੈ ਉਹ ਇਹੀ ਕਹਿੰਦੀ ਹੈ ਕਿ ਜਦੋਂ ਤੱਕ, ਕਿਉਂਕਿ ਇਕੱਲੇ ਕੇਵਲ ਤੇ ਕੇਵਲ ਪਾਣੀ ਪੀਣ ਦੇ ਨਾਲ ਉਸ ਤੋਂ ਬਾਅਦ ਹੈਵੀ ਡੋਜ਼ ਆ ਜਿਹੜੀ ਦਵਾਈ ਦੀ ਉਹ ਨਹੀਂ ਦਿੱਤੀ ਜਾ ਸਕਦੀ ਕਿਸੇ ਵੀ ਮਨੁੱਖ ਨੂੰ, ਉਹ ਘਾਤਕ ਸਾਬਤ ਹੋ ਸਕਦੀ ਹੈ। ਹਾਲਾਂਕਿ ਡਾਕਟਰਾਂ ਦੀਆਂ ਮਾਹਰ ਟੀਮਾਂ ਉਹਨਾਂ ਦੇ ਕੋਲ ਮੌਜੂਦ ਨੇ। ਸਰਕਾਰ ਨੇ ਹੁਣ ਦੇਖਣਾ ਕਿ ਇਹ ਕਿਵੇਂ ਉਹਨਾਂ ਦਾ ਇਲਾਜ ਜਿਹੜਾ ਸ਼ੁਰੂ ਕਰ ਵੀ ਦਿੱਤਾ ਗਿਆ, ਉਹ ਕਿਹੜੇ ਆਧਾਰ ਤੇ ਕੀਤਾ ਗਿਆ। ਜੇ ਉਹ ਨਹੀਂ ਕੁਛ ਛਕਣਗੇ ਤਾਂ ਫਿਰ ਇਹ ਜੇ ਛਕ ਲੈਂਦੇ ਨੇ ਤਾਂ ਮਰਨ ਵਰਤ ਟੁੱਟਦਾ, ਜੇਕਰ ਨਹੀਂ ਛਕਦੇ ਤਾਂ ਫਿਰ ਉਹਨਾਂ ਦੀ ਸਹੀ ਤਰੀਕੇ ਦੇ ਨਾਲ ਜਿਹੜੀ ਆ ਇਲਾਜ ਦੀ ਪ੍ਰਕਿਰਿਆ ਕਿਵੇਂ ਸ਼ੁਰੂ ਕੀਤੀ ਜਾ ਸਕਦੀ ਹੈ। ਇਹ ਹੁਣ ਗੱਲਾਂ ਸਾਹਮਣੇ ਨੇ। ਹਾਲਾਂਕਿ ਵੱਡੇ ਜਿਹੜੇ ਕਿ ਬੇਸਿੱਟਾ ਰਹੀਆਂ ਸੀ ਪਹਿਲਾਂ ਵੀ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਹੁਣ ਇਸ ਮਸਲੇ ਦੇ ਵਿੱਚ ਜਿਹੜੀ ਏਕਤਾ ਵਾਲੀ ਮੀਟਿੰਗ ਹੈ ਉਹ ਵੀ ਹੋ ਚੁੱਕੀ ਹੈ, ਉਸ ਦੇ ਵਿੱਚ ਵੀ ਹਾਲੇ ਤੱਕ ਐਲਾਨ ਹੋਣਾ ਬਾਕੀ ਹੈ ਰਸਮੀ ਤੌਰ ਤੇ, ਪਰ ਸੰਕੇਤ ਜ਼ਰੂਰ ਮਿਲੇ ਸਨ ਕਿ ਹੁਣ ਇੱਕ ਮੰਚ ਦੇ ਉੱਤੇ ਜਥੇਬੰਦੀਆਂ ਆ ਰਹੀਆਂ ਨੇ। ਹਾਲਾਂਕਿ ਚੱਲਣ ਦਾ ਸਾਰਿਆਂ ਦਾ ਤੌਰ ਤਰੀਕਾ ਆਪੋ ਆਪਣਾ ਹੈ। ਹੁਣ ਖੇਤੀ ਵਿਭਾਗ ਦੇ ਜਿਹੜੇ ਜੁਆਇੰਟ ਸਕੱਤਰ ਨੇ ਉਹਨਾਂ ਸਣੇ ਹੋਰ ਅਧਿਕਾਰੀਆਂ ਜਿਹੜੇ ਨੇ ਉਹ ਪਹੁੰਚੇ ਸਨ ਉਸ ਬਾਰਡਰ ਦੇ ਉੱਤੇ, ਜਦੋਂ ਬਾਅਦ ਉਹਨਾਂ ਨੂੰ ਸਹਿਮਤੀ ਮਿਲਦੀ ਹੈ ਜਾ ਕੇ ਕਿ ਉਹ ਮੀਟਿੰਗ ਕੀਤੀ ਜਾਣੀ ਹੈ। ਹੁਣ ਜਿਹੜੇ ਮੋੜ ਤੇ ਆ ਕੇ ਗੱਲ ਖੜੀ ਹੈ, ਦੇਖਦੇ ਹਾਂ ਕਿ ਇਹ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਜਦੋਂ ਦਾ ਗੇੜ ਟੁੱਟਿਆ, ਮੀਟਿੰਗਾਂ ਦਾ ਸਿਲਸਿਲਾ ਟੁੱਟਿਆ, ਪਹਿਲੀ ਮੀਟਿੰਗ ਦੇ ਵਿੱਚ ਤਾਂ ਕਿਸੇ ਤਰ੍ਹਾਂ ਦਾ ਹੱਲ ਨਜ਼ਰ ਨਹੀਂ ਆਉਣਾ, ਕਿਉਂਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਖੇਤੀ ਮਾਹਰ ਵੀ ਕਹਿ ਚੁੱਕੇ ਨੇ ਕਿ ਇੱਕ ਦਿਨ ਦਾ ਕੰਮ ਨਹੀਂ ਹੈ, ਇੱਕ ਲੰਮੀ ਚੌੜੀ ਪਾਲਿਸੀ ਹੈ ਜਿਹੜੀ ਉਹ ਆਉਣੀ ਚਾਹੀਦੀ ਹੈ, ਜਿਸ ਦੇ ਨਾਲ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਹੋਰ ਗੱਲਾਂ ਵੀ ਹੋਣ, ਕਿਉਂਕਿ ਖੇਤੀ ਮੰਡੀਕਰਨ ਦੀ ਕੇਂਦਰ ਸਰਕਾਰ ਦੀ ਨੀਤੀ ਨੇ ਤਾਂ ਪਹਿਲਾਂ ਹੀ ਸਵਾਲ ਵੱਡੇ ਖੜੇ ਕਰ ਦਿੱਤੇ ਨੇ, ਜਿਸ ਦੇ ਕਰਕੇ ਬੇਸ਼ੱਕ ਪੰਜਾਬ ਸਰਕਾਰ ਨੇ ਵੀ ਕਿਸਾਨ ਜਥੇਬੰਦੀਆਂ ਦੀ ਸਲਾਹ ਦੇ ਨਾਲ ਉਹ ਕੇਂਦਰ ਸਰਕਾਰ ਨੂੰ ਜਵਾਬ ਲਿਖ ਕੇ ਭੇਜ ਦਿੱਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ ਕਿਸੇ ਵੀ ਸ਼ਰਤ ਤੇ। ਪਰ ਕਿਸਾਨ ਜਥੇਬੰਦੀਆਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇੱਕ ਮਤਾ ਪਾਇਆ ਜਾਣਾ ਚਾਹੀਦਾ, ਉਸ ਵਿੱਚ ਮਤੇ ਦੇ ਵਿੱਚ ਉਸ ਨੂੰ ਰੱਦ ਕੀਤਾ ਜਾਣਾ ਚਾਹੀਦਾ ਪਾਲਿਸੀ ਨੂੰ, ਕਿਉਂਕਿ ਨਵੀਂ ਜਿਹੜੀ ਉਹ ਨੀਤੀ ਬਣਾਈ ਗਈ ਆ ਮੰਡੀਕਰਨ ਦੀ ਖੇਤੀ ਦੀ, ਉਹ ਪ੍ਰਾਈਵੇਟਾਈਜੇਸ਼ਨ ਨੂੰ, ਨਿੱਜੀਕਰਨ ਨੂੰ ਵਧਾਵਾ ਦੇਵੇਗੀ ਔਰ ਜਿਹੜਾ ਪਹਿਲਾਂ ਤੋਂ ਮੰਡੀਕਰਨ ਦਾ ਸਿਸਟਮ ਚੱਲਿਆ ਆਉਂਦਾ ਪੰਜਾਬ ਤੇ ਹਰਿਆਣਾ 'ਚ ਖਾਸ ਕਰਕੇ, ਉਸ ਨੂੰ ਤਹਿਸ ਨਹਿਸ ਕੀਤਾ ਜਾ ਸਕਦਾ ਹੈ ਔਰ ਪ੍ਰਾਈਵੇਟ ਸੈਲੋਜ਼ ਨੂੰ ਉਹਨਾਂ ਨੂੰ ਮਾਨਤਾ ਦਿੱਤੀ ਜਾ ਸਕਦੀ ਹੈ ਤੇ ਹੌਲੀ-ਹੌਲੀ ਕਰਕੇ ਸਰਕਾਰੀ ਮੰਡੀਆਂ ਨੂੰ ਖਤਮ ਕੀਤਾ ਜਾ ਸਕਦਾ ਹੈ। ਤਾਂ ਜਿਹੜਾ ਛੋਟੀ ਕਿਸਾਨੀ ਹੈ ਉਹਨਾਂ ਨੂੰ ਵੱਡੇ ਫਾਰਮ ਹਾਊਸਾਂ ਦੇ ਵਿੱਚ ਜੇਕਰ ਬਦਲ ਦਿੱਤਾ ਗਿਆ ਤਾਂ ਛੋਟੇ ਕਿਸਾਨ ਜਿਹੜੇ ਉਹ ਆਪਣੇ ਖੇਤਾਂ 'ਚ ਮਜ਼ਦੂਰ ਬਣ ਕੇ ਰਹਿ ਜਾਣਗੇ। ਇਸ ਤਰ੍ਹਾਂ ਦੇ ਕੁਝ ਖਦਸ਼ਿਆਂ ਦੇ ਨਾਲ ਕਿਸਾਨਾਂ ਨੇ ਵੀ ਵਿਰੋਧ ਕੀਤਾ। ਹੁਣ ਦੇਖਦੇ ਹਾਂ ਕਿ ਇੱਕ ਪਾਸੇ ਸੰਯੁਕਤ ਕਿਸਾਨ ਮੋਰਚੇ ਤੇ ਜਿਹੜੇ ਪਹਿਲਾਂ ਤੋਂ ਬੈਠੀਆਂ ਕਿਸਾਨ ਜਥੇਬੰਦੀਆਂ ਮੋਰਚੇ ਤੇ, ਉਹਨਾਂ ਦੇ ਇੱਕ ਪਾਸੇ ਏਕੇ ਦਾ ਸਵਾਲ ਤੇ ਦੂਜਾ ਕੇਂਦਰ ਸਰਕਾਰ ਨਾਲ ਹੋਣ ਜਾ ਰਹੀ ਫਰਵਰੀ ਮਹੀਨੇ 'ਚ ਮੀਟਿੰਗ, ਇਹ ਦੋਨਾਂ ਉੱਤੇ ਨਜ਼ਰ ਬਣੀ ਰਹੇਗੀ। ਦੇਖਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਏਕਾ ਵੀ ਹੁੰਦਾ ਕਿ ਨਹੀਂ ਹੁੰਦਾ ਔਰ ਦੂਸਰੇ ਪਾਸੇ ਉਸ ਮੀਟਿੰਗ ਦੇ ਵਿੱਚੋਂ ਕੀ ਪ੍ਰਭਾਵ ਨਿਕਲ ਕੇ ਸਾਹਮਣੇ ਆਉਂਦੇ ਨੇ, ਕਿਉਂਕਿ ਅਖੀਰ 'ਚ ਹੋਈ ਮੀਟਿੰਗ ਦਾ ਜ਼ਿਕਰ ਕਰਨਾ ਬਣਦਾ ਹੈ। ਉਦੋਂ ਚਾਰ ਤੋਂ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਗੱਲ ਜ਼ਰੂਰ ਕੇਂਦਰ ਸਰਕਾਰ ਦੇ ਮੰਤਰੀਆਂ ਨੇ ਕਹਿ ਦਿੱਤੀ ਸੀ, ਪਰ ਉਸ ਵੀ ਪ੍ਰਪੋਜ਼ਲ ਨੂੰ ਠੁਕਰਾ ਦਿੱਤਾ ਸੀ ਕਿਸਾਨ ਜਥੇਬੰਦੀਆਂ ਨੇ ਆਪਣੀ ਆਪਸੀ ਸਲਾਹ ਮਸ਼ਵਰੇ ਤੋਂ ਬਾਅਦ ਕਿ ਚਾਰ ਤੋਂ ਪੰਜ ਫਸਲਾਂ ਨਹੀਂ, ਦੇਸ਼ ਦੇ ਵਿੱਚ ਕਿਸੇ ਵੀ ਥਾਂ ਦੇ ਉੱਤੇ ਕਿਹੜਾ ਵੀ ਅੰਨ ਉਗਦਾ ਹੈ, ਫਸਲ ਉਗਦੀ ਹੈ, ਚਾਹੇ ਉਹ ਦਾਲਾਂ ਨੇ, ਚਾਹੇ ਉਹ ਅਨਾਜ ਹੈ ਜਾਂ ਕੋਈ ਹੋਰ ਕਿਸੇ ਕਿਸਮ ਦੀ ਜਿਹੜੀ ਫਸਲ ਹੈ, ਚਾਹੇ ਕਪਾਹ ਜਾਂ ਕੋਈ ਹੋਰ ਹੈ, ਤਾਂ ਉਹ ਸਾਰੇ ਦੇ ਉੱਤੇ ਜਿਹੜੇ ਫਲ ਫਰੂਟ ਆ ਉਹਨਾਂ ਦੇ ਉੱਤੇ ਵੀ ਜਿਹੜੀ ਆ ਐਮਐਸਪੀ ਮਿਲਣੀ ਚਾਹੀਦੀ ਹੈ। ਕਿਸਾਨਾਂ ਦੀਆਂ ਇਹ ਮੰਗਾਂ ਨੇ, ਪਰ ਦੂਜੇ ਪਾਸੇ ਚਾਰ ਤੋਂ ਪੰਜ ਫਸਲਾਂ ਨੂੰ ਲੈ ਕੇ ਕੇਂਦਰ ਸਰਕਾਰ ਜ਼ਰੂਰ ਆਫਰ ਪਹਿਲਾਂ ਕਰ ਚੁੱਕਾ। ਹੁਣ ਚੌਦਾਂ ਫਰਵਰੀ ਵਾਲੀ ਮੀਟਿੰਗ ਜਿਹੜੀ ਕਿ ਚੰਡੀਗੜ੍ਹ ਦੇ ਸੈਕਟਰ ਛੱਬੀ ਸਥਿਤ Mahatma Gandhi State Institute of Public Administration ਯਾਨੀ ਕਿ ਮਗਸੀਪਾ ਦੇ ਵਿੱਚ ਹੋਣ ਜਾ ਰਹੀ ਹੈ, ਉੱਥੇ ਛੱਬੀ ਸੈਕਟਰ ਨੂੰ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ ਕਿ ਉਸ ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਹੁੰਦਾ ਹੈ ਔਰ ਉਸ ਦੇ ਵਿੱਚ ਕੀ ਭਰੋਸਾ ਦਿੱਤਾ ਜਾਂਦਾ ਹੈ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਉਸੇ ਤਰ੍ਹਾਂ ਜਾਰੀ ਰਹੇਗਾ ਔਰ ਇੱਕ ਸੌ ਗਿਆਰਾਂ ਕਿਸਾਨ ਆ ਜਿਹੜੇ ਉਹ ਹੋਰ ਬੈਠ ਜਾਂਦੇ ਨੇ ਮਰਨ ਵਰਤ ਦੇ ਉੱਤੇ, ਜਿਸ ਦੇ ਵਿੱਚ ਬਹੁਤੇ ਪੰਜਾਬ ਦੇ ਤੇ ਕੁਝ ਕਿਸਾਨ ਉਸ ਦੇ ਵਿੱਚ ਹਰਿਆਣੇ ਦੇ ਵੀ ਸ਼ਾਮਲ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।